ਕਿੰਨਾ ਕੁ ਨੁਕਸਾਨ ਹੋਇਆ?
27 ਏਕੜ ਵੀ ਜੀ ਫਸਲ ਖਰਾਬ ਹੋ ਗਈ, 19 ਏਕੜ ਦਾ ਅਚਾਰ ਖਰਾਬ ਹੋ ਗਿਆ, ਪਸ਼ੂ ਖਰਾਬ ਹੋ ਗਏ ਵਿੱਚ। ਹੁਣ ਵੱਸੋਂ ਬਾਹਰ ਹੈ ਗੱਲ, ਹੁਣ ਐਵੇਂ ਜਿਹੜੀ ਗਲਤ ਹੈ ਗੱਲ, ਮਤਲਬ ਕੁਝ ਵੀ ਨਹੀਂ ਕਰ ਸਕਦੇ ਜਿੰਨਾ ਨੁਕਸਾਨ ਹੋ ਗਿਆ।
ਇਹ ਜਜ਼ਬਾਤ।
ਅਸੀਂ ਤਾਂ 88 ਵੇਖਿਆ ਨਹੀਂ ਆ, 93 ਦਾ ਵਰਸਿਆ, ਪਰ ਜੋ ਹੋ ਗਿਆ ਬੰਦਾ 15 15 20 20 ਸਾਲ ਨਹੀਂ ਉੱਠ ਸਕਦਾ। ਫਸਲ ਇਹ ਵੀ ਗਈ, ਜਿਹੜੀ ਆਉਣ ਵਾਲੀ ਉਹ ਨਹੀਂ ਬੀਜੀ ਜਾਣੀ। ਕਣਕ ਮਸਾਂ ਇੰਨੀ ਜ਼ਮੀਨ 'ਚ ਭਲ ਚਲ ਗਈ ਹੈ, ਕਿੱਦਾਂ ਕੋਈ ਫਸਲ ਨਹੀਂ ਬੰਦਾ ਬੀਜ ਸਕਦਾ। ਕੋਈ ਬੰਦਾ
ਨਿੱਕੂ ਜੀ, ਆ ਵੀਰ ਦਾ 50 ਕਿੱਲੇ ਦਾ ਨੁਕਸਾਨ ਹੈ, ਸਾਰੇ ਘਰ 'ਚ ਪਾਣੀ ਪਾਣੀ ਹੈ। 4 ਦਿਨ ਹੋ ਗਏ ਆਪਦੇ ਬੱਚੇ ਨੂੰ। ਵੀਰ ਤਕੜਾ, ਵੀਰ ਤਕੜਾ।
ਹੌਸਲਾ ਰੱਖ ਬ੍ਰਦਰ,
ਤਕੜੇ ਹੋ ਕੇ ਲੜਨਾ ਪੈਣਾ ਤਾਂ ਹੁਣ।
ਹੌਸਲਾ ਰੱਖ ਯਾਰ।
ਕਹਿ ਦਿੰਦੇ ਆ ਕੋਈ 50 ਕਿੱਲੇ ਦੀ ਖੇਤੀ ਕਰਦਾ ਤਾਂ ਉਹ ਸੌਖਾ ਹੈ ਕਿਤੇ, ਪਰ ਤੁਸੀਂ ਕਿਹਾ ਕਿ 10 ਸਾਲ ਉੱਠਿਆ ਨਹੀਂ ਜਾਣਾ।
ਭਾਜੀ 15 20 ਸਾਲ, ਇੱਕ ਸਾਲ ਦੀ ਮਾਰ 15 ਸਾਲ।
ਭਰਾ ਖਲੋਤੇ ਨਾ ਸਾਰੇ, ਕੋਈ ਦਿੱਕਤ ਨਹੀਂ ਮੇਰਾ ਵੀਰ। ਜਿੱਥੇ ਕਿਸੇ ਚੀਜ਼ ਦੀ ਲੋੜ ਹੈ, ਸੇਵਾ ਦੀ ਲੋੜ ਹੈ, ਜੇ ਕਿਤੇ ਪਹੁੰਚਣ ਦੀ ਲੋੜ ਹੈ, ਮੇਰਾ ਵੀਰ ਹੁਕਮ ਕਰ ਇੱਕ ਵਾਰੀ।
ਜਿੰਨੇ ਮੈਨੂੰ ਐ ਲੱਗਦਾ ਜਦੋਂ ਪੰਜਾਬੀ ਖੜ ਜਾਂਦੇ ਆ ਜੀ, ਜਦੋਂ ਸਾਡਾ ਇੱਕ ਵੱਡਾ ਪਰਿਵਾਰ ਖੜਾ ਹੋ ਜਾਂਦਾ ਸਾਡੇ ਨਾਲ।
ਮਝੈਲ ਵਾਲੇ ਆਪਾਂ ਯਾਰ, ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀ।
ਹਾਂ, ਹੁਣ ਇਸ ਟਾਈਮ ਪਰਿਵਾਰ ਖੜਿਆ ਸਾਰੇ ਇੱਥੇ, ਟੈਨਸ਼ਨ ਨਾ ਲਓ ਭਰਾ।
ਉਹ ਰੋਣਾ ਨਹੀਂ, ਤਕੜੇ ਹੋ ਕੇ ਬਾਈ ਮੇਰੇ,
10 ਲੱਖ ਦਾ ਤੇ ਚਾਰ ਹੀ
ਡਨ ਡਨ ਜਿਹੜੀ
ਤਕੜੇ ਹੋ ਕੇ।
ਉਹ ਇਸ ਚੀਜ਼ ਦੀ ਫਤਿਹ ਕੀ ਬੁਲਾ ਕੇ ਗਿਆ ਵੀ ਮੈਨੂੰ ਜਾਣ ਦਿਓ, ਮੈਂ ਸੇਵਾ ਕਰਨੀ ਅਗਲੇ ਪਾਸੇ ਜਾ ਕੇ।
ਮੈਂ ਜਾ ਕੇ ਸੇਵਾ ਕਰਨੀ।
ਵਾਹ,
ਜਜ਼ਬਾ ਵੇਖ ਲਓ, ਘਰ ਸਾਰਾ ਲੁਟਾ ਲਿਆ। 50-60 ਲੱਖ ਦਾ ਨੁਕਸਾਨ ਕੋਈ ਨਿੱਕੀ ਜੀ ਗੱਲ ਨਹੀਂ ਜਨਾਬ, ਕੋਈ ਸਾਰੀ ਜ਼ਿੰਦਗੀ ਲੱਗ ਜਾਂਦੀ ਆ।
ਨਹੀਂ ਹੈ, ਸਾਰੀ ਜ਼ਿੰਦਗੀ ਲੱਗ ਜਾਏ
ਕੋਈ ਆਪਾਂ ਸਾਰੇ ਕਮਾਉਣ ਵਾਲੇ ਆ ਜਾਂ ਕਰਨ ਵਾਲੇ ਆ, ਪਰ ਇੱਕ ਚੀਜ਼ ਦਾ ਜਜ਼ਬਾ ਵੇਖੋ। ਫਿਰ ਉਹ ਫਤਿਹ ਕੀ ਬੁਲਾਇਆ ਗਿਆ, ਮੈਨੂੰ ਸੇਵਾ ਕਰਨ ਦਿਓ। ਇੱਕ ਸਿਰਫ ਨਾਲ ਇੱਕ ਦਿਲ 'ਚ ਚਾਹਤ ਹੈ ਬੱਚੇ ਨੂੰ ਮਿਲਣਾ। ਜਜ਼ਬਾ ਵੇਖੋ, ਜਜ਼ਬਾ ਫੇਰ ਵੀ ਸੇਵਾ ਦਾ।
ਸੇਵਾ ਕਰ ਰਿਹਾ।
ਭਾਵੇਂ ਸਾਰਾ ਇੰਨਾ ਕੁਝ ਗਵਾ ਕੇ ਵੀ ਸਾਰਾ।
ਤੁਸੀਂ ਇਹ ਦੇਖੋ ਕਿ ਆਪਦਾ ਸਾਰਾ ਕੁਝ ਡੁੱਬ ਗਿਆ। ਨਾਇਕ ਕੌਣ ਹੁੰਦੇ ਨੇ? ਨਾਇਕ ਇਹੋ ਜਿਹੇ ਲੋਕ ਹੁੰਦੇ ਆ। ਇਹ ਵੀਰ ਜਿਹੜਾ ਨਾਲ ਖੜਾ ਟਰੈਕਟਰ ਤੇ ਸੇਵਾ ਕਰਦਾ ਆ ਰਿਹਾ ਸੀ ਤੇ ਬਾਈ ਹੋਣਾਂ ਨੇ ਦੱਸਿਆ ਕਿ ਇਸ ਵੀਰ ਦਾ ਬਹੁਤ ਵੱਡਾ ਨੁਕਸਾਨ ਹੋਇਆ, ਫਿਰ ਵੀ ਸੇਵਾ 'ਚ ਲੱਗਿਆ। ਕਿਹੜਾ ਪਿੰਡ ਹੈ ਵੀਰ ਤੁਹਾਡਾ?
ਵੀ ਜੀ ਸਾਡਾ ਜਗਦੇਵ ਖੁਰਦ ਪਿੰਡ ਆ।
ਕਿੰਨਾ ਕੁ ਨੁਕਸਾਨ ਹੋਇਆ?
27 ਏਕੜ ਵੀ ਜੀ ਫਸਲ ਖਰਾਬ ਹੋ ਗਈ, 19 ਏਕੜ ਦਾ ਅਚਾਰ ਖਰਾਬ ਹੋ ਗਿਆ, ਪਸ਼ੂ ਖਰਾਬ ਹੋ ਗਏ ਵਿੱਚ।
ਫਿਰ ਵੀ ਇੱਥੇ ਸੇਵਾ 'ਚ ਲੱਗੇ ਹੋ।
ਹਾਂਜੀ, ਚਾਰਾ ਖਾਂਦੇ, ਜਿਹਨੂੰ ਜਿਹਨੂੰ ਲੋੜ ਹੈ ਫਿਰ ਉਹਨੂੰ ਪਹੁੰਚਵਾ ਦਿੰਦੇ, ਨਾਲ ਇੱਥੋਂ ਮਿਲ ਰਿਹਾ ਚਾਰਾ ਖੜ ਕੇ ਤੇ ਪਹੁੰਚਵਾ ਦਿੰਦੇ। ਅੱਗੇ ਟਰੈਕਟਰ ਟਰਾਲੀ ਉਹਦਾ ਨਹੀਂ ਬੰਦਿਆਂ ਦੇ ਲੰਘ ਰਹੇ, ਫਿਰ ਟਰੈਕਟਰ ਟਰਾਲੀ ਤੇ ਖੜਨਾ ਪੈ ਰਿਹਾ। ਘਰ ਦੇ ਵਿੱਚ 3-3 ਫੁੱਟ ਪਾਣੀ ਆ ਸਾਰੇ।
40-50 ਲੱਖ ਦਾ ਨੁਕਸਾਨ
ਹਾਂਜੀ, ਠੇਕੇ ਦੀ ਜ਼ਮੀਨ ਹੈ, 40-50 ਤੋਂ ਲੱਖ ਤੋਂ ਉੱਤੇ ਉੱਤੇ ਨੁਕਸਾਨ।
ਕਿਵੇਂ ਪੂਰਾ ਹੋਊਗਾ?
ਇਹਦੇ ਕੁਦਰਤੀ ਆ, ਜਿਹਨੇ ਮਾਰ ਮਾਰੀ ਉਹ ਪੂਰਾ ਕਰ ਸਕਦਾ, ਕੋਈ ਨਹੀਂ, ਇਹ ਕਿੰਨੇ ਨਹੀਂ ਪੂਰਾ ਹੋ ਸਕਦਾ।
ਪਰਿਵਾਰ ਠੀਕ ਹੈ, ਚੜ੍ਹਦੀ ਕਲਾ 'ਚ?
ਹਾਂਜੀ, ਪਰਿਵਾਰ ਕੁਝ ਨਾਲੇ 'ਚ ਆ, ਕੁਝ ਪਿੰਡ 'ਚ ਆ, ਫਿਰ ਰੋਟੀ ਦਾ ਵੀ ਕਰਨਾ ਪੈਂਦਾ ਉਹਦੇ ਕਰਕੇ।
ਹੌਸਲੇ 'ਚੋਂ?
ਹੌਸਲੇ 'ਚ ਫਿਰ ਤੋਂ ਬਗੈਰ ਕੀ ਕਰ ਸਕਦੇ, ਜੇ ਆਪ ਹੌਸਲਾ ਛੱਡਣਾ, ਪਰਿਵਾਰ ਹੈ ਮਗਰ, ਉਹਨਾਂ ਦਾ ਕੌਣ ਜ਼ਿੰਮੇਵਾਰ ਬਣੂਗਾ। ਬੇਟੇ ਨੂੰ ਅੱਜ 10 ਮਤਲਬ 4 ਦਿਨ ਹੋ ਗਿਆ ਇਹ ਨਾਲੇ ਰੋ ਰਿਹਾ ਵੀ ਮਿਲਣ ਨਹੀਂ ਆ, ਅੱਜ ਮਿਲਣ ਮਤਲਬ ਇੱਧਰ ਆਉਣਾ ਪਿਆ ਜੇ। ਬਸ ਤੁਸੀਂ ਲਾ ਲਓ ਵੀ ਛੋਟਾ ਬੇਟਾ 4 ਸਾਲ ਦਾ ਵੀ ਅੱਜ ਮਿਲਣ ਪਹਿਲੇ ਦਿਨ ਚੱਲਿਆ ਮਿਲਣ।
ਵੱਢਣ ਵਾਲੀ ਸੀ ਆਲਮੋਸਟ 10 ਕੁ ਦਿਨਾਂ ਤੱਕ।
5-7 ਦਿਨ ਚ ਹਾਂ, ਜੀਰੀ ਕੱਟਣ ਵਾਲੀ ਸਾਰੀ ਮਤਲਬ ਖਰਾਬ ਹੋ ਗਈ ਹੈ।
ਕੁਝ ਵੀ ਨਹੀਂ ਬਚਿਆ?
ਨਹੀਂ ਭਾਜੀ, ਜਿਹੜਾ 14-15 ਏਕੜ ਰਹਿੰਦਾ ਉਹਦੇ ਲਾਗੋਂ ਵੀ ਨਹਿਰ ਟੁੱਟ ਗਈ ਆ, ਉਹ ਵੀ 14-15 ਏਕੜ ਖਤਰੇ 'ਚ ਆ ਵਕਤ।
ਉਹ ਬਚਿਆ ਜੀ?
ਉਹ ਬਚਿਆ ਇਹਨਾਂ ਨਾਲ ਨੰਗਾ, ਪਰ ਉਹ ਵੀ ਖਤਰੇ 'ਚ ਆ। ਦੋ ਤਿੰਨ ਵਾਰੀ ਨਹਿਰ ਆਪ ਬੱਧੀ ਆ, ਕੋਈ ਪ੍ਰਸ਼ਾਸਨ ਦੀ ਕੋਈ ਕਿਸੇ ਦੀ ਕੋਈ ਮਦਦ ਨਹੀਂ, ਆਪ ਦੋ ਵਾਰੀ ਬੱਧੀ ਉਹ ਫੇਰ ਟੁੱਟ ਜਾਂਦੀ।
ਤਕੜੇ ਤਕੜੇ ਵੀਰ ਇਮੋਸ਼ਨਲ ਹੋ ਗਏ ਔਰ ਇਹ ਮੈਂ ਸਮਝ ਸਕਦਾ ਬਾਈ।
ਆਪਾਂ ਪੀਡੀਐਫ ਤੇ ਤੁਹਾਨੂੰ ਮਿਲਿਆ ਜਦੋਂ ਆਪਾਂ ਧਰਨਾ ਲਾਇਆ ਸੀ, ਉੱਥੇ ਵੀ ਆਪਾਂ ਕਰਦੇ ਰਹੇ ਹਾਂ, ਪਰ ਨਹੀਂ ਹੁਣ ਵੱਸੋਂ ਬਾਹਰ ਹੈ ਗੱਲ, ਹੁਣ ਐਵੇਂ ਜਿਹੜੀ ਗਲਤ ਹੈ ਗੱਲ, ਮਤਲਬ ਕੁਝ ਵੀ ਨਹੀਂ ਕਰ ਸਕਦੇ ਜਿੰਨਾ ਨੁਕਸਾਨ ਹੋ ਗਿਆ। ਅਸੀਂ ਤਾਂ 88 ਵੇਖਿਆ ਨਹੀਂ ਆ, 93 ਦਾ ਵਰਤਿਆ, ਪਰ ਜੋ ਹੋ ਗਿਆ ਬੰਦਾ 15-15 20-20 ਸਾਲ ਨਹੀਂ ਉੱਠ ਸਕਦਾ। ਫਸਲ ਇਹ ਵੀ ਗਈ ਜਿਹੜੀ ਆਉਣ ਵਾਲੀ ਉਹ ਨਹੀਂ ਬੀਜੀ ਜਾਣੀ, ਕਣਕ ਮਹਾਂ ਇੰਨੀ ਜ਼ਮੀਨ 'ਚ ਭਲ ਚਲ ਗਈ ਹੈ, ਕਿੱਦਾਂ ਕੋਈ ਫਸਲ ਨਹੀਂ ਬੰਦਾ ਬੀਜ ਸਕਦਾ। ਖਾਦ ਆ 150 ਬੋਰੀ ਖਾਦ ਦੇ ਅੰਦਰ ਲੈ ਕੇ ਰੱਖੀ ਡਾਇਆ, ਉਹ ਖਤਮ ਹੋ ਗਈ ਹੈ, ਜੋ ਬੈੱਡ ਬੁੱਡਾ ਕਰਦੇ ਸਾਰੇ।
ਨੁਕਸਾਨ ਹੋ ਵੀ ਗਿਆ।
ਫਾਜ਼ਿਲਕੇ ਤੋਂ ਖਾਦ ਲੈ ਕੇ ਆਏ ਆ, ਅੰਦਰ ਲਿਆ ਕੇ ਲਾਈ, 2 ਦਿਨ ਹੋਏ ਮਗਰ ਪਾਣੀ ਆ ਗਿਆ।
ਤੇ ਸਮਾਨ ਚੱਕਣ ਦਾ ਟਾਈਮ ਵੀ ਨਹੀਂ ਮਿਲਿਆ।
ਇੰਨਾ ਪਤਾ ਹੀ ਨਹੀਂ ਵੀ ਇੰਨੀ ਜ਼ੋਰ ਦੀ ਪਾਣੀ ਐਡੀ ਛੇਤੀ ਆ ਜਾਣਾ। ਘਰ ਦੇ ਇੱਕ ਸਾਈਡ ਤੋਂ ਸੀ, ਇੱਕ ਨਹਿਰ ਹੈ, ਉਹਦੇ ਵਿੱਚੋਂ ਦੀ ਥੋੜਾ ਥਾਂ ਉਹਦੇ ਵਿੱਚੋਂ ਦੀ ਪਾਣੀ ਲੰਘਦਾ ਸੀ, ਉਹਦੇ ਕਰਕੇ ਮਤਲਬ ਜ਼ਿਆਦਾ ਮੁਸ਼ਕਲ ਆਈ ਹੈ।
ਘਰ ਨੂੰ ਨੁਕਸਾਨ ਤਾਂ ਨਹੀਂ ਹੋਇਆ, ਬਚਾਅ?
ਹਾਂਜੀ, ਘਰ ਦੀਆਂ ਨੀਹਾਂ ਨੂੰ ਬਹਿ ਗਈਆਂ, ਮਤਲਬ ਪਾਣੀ ਬੈੱਡਾਂ ਦੇ ਉੱਤੇ ਰਿਹਾ ਵਾ, ਜਿੱਦਾਂ ਮਤਲਬ ਉੱਚੀ LCD ਵਗੈਰਾ ਚੀਜ਼ ਉਹ ਬਚ ਗਈ, ਫਰਿੱਜਾਂ ਫਰੁੱਜਾਂ 'ਚ ਪਾਣੀ ਸਾਰੇ ਫਿਰ ਗਿਆ, ਕੱਪੜੇ ਮਤਲਬ ਸਾਰੇ।
ਉਹ ਨੁਕਸਾਨ ਵੱਖਰਾ ਹੈ।
ਸਾਡੇ 'ਚ ਪਸ਼ੂ ਜ਼ਿਆਦਾ ਸੀ ਨਾ, ਅਸੀਂ ਉਹਨਾਂ ਨੂੰ ਕੱਢਣ ਲੱਗ ਪਏ ਬਾਹਰ, ਉਹਦੇ ਕਰਕੇ ਘਰ ਦਾ ਸਮਾਨ ਨਹੀਂ ਨਿਕਲਿਆ। ਕੁਝ ਪਸ਼ੂ ਇਦਾਂ ਹੀ ਨਾਲੇ ਤੋਂ ਅੱਗੇ ਆ, ਕੁਝ ਉੱਥੇ ਪਸ਼ੂ ਲਾਗੇ ਸੀ, ਉਹਨਾਂ ਜੋ ਬਿਮਾਰ ਹੋ ਗਿਆ ਫਿਰ ਫਾਰਮ 'ਚ ਖੜੇ, ਇਦਾਂ ਹੀ ਆ ਪਰੇਸ਼ਾਨੀ ਸੀ। ਕੋਈ ਏਡਾ ਜ਼ਿਆਦਾ ਮਤਲਬ ਜ਼ਿਆਦਾ ਨੁਕਸਾਨ ਹੋ ਗਿਆ ਵੀ ਪੂਰਾ ਨਹੀਂ ਕਰ ਸਕਦੇ, ਪਸ਼ੂ ਨੂੰ ਭੁੱਖਾ ਵੇਖ ਕੇ ਰਿਹਾ ਨਹੀਂ ਜਾਂਦਾ ਤੇ ਇੰਨਾ ਨਾ ਪਾਣੀ ਜਿੱਥੋਂ ਲੰਘ ਕੇ ਜਾਣਾ ਪੈਂਦਾ। ਬਾਕੀ ਫਿਰ ਵੀ ਇਲਾਕਾ ਨਿਵਾਸੀਆਂ ਦਾ ਧੰਨਵਾਦ ਮੈਂ ਕਰਦਾ ਜਿੰਨਾ ਮੇਰਾ ਬਹੁਤ ਸਾਥ ਦਿੱਤਾ। ਐਵੇਂ ਮਤਲਬ ਜਿਹੜੀ ਗੱਲ ਹੈ ਇਲਾਕਾ ਨਿਵਾਸੀਆਂ ਜਿੰਨੇ ਜੋਗਾ ਹੈਗਾ ਕੋਈ ਹਰ ਕੋਈ
ਨਿੱਕੂ ਜੀ, ਆ ਵੀਰ ਦਾ 50 ਕਿੱਲੇ ਦਾ ਨੁਕਸਾਨ ਹੈ, ਸਾਰੇ ਘਰ 'ਚ ਪਾਣੀ ਪਾਣੀ ਹੈ, 4 ਦਿਨ ਹੋ ਗਏ ਆਪਦੇ ਬੱਚੇ ਨੂੰ। ਵੀਰ ਤਕੜਾ, ਵੀਰ ਤਕੜਾ,
ਤਕੜੇ ਹੋ ਕੇ ਲੜਨਾ ਪੈਣਾ ਤਾਂ ਹੁਣ।
ਪਰ ਆਪਣੇ ਸਾਹਮਣੇ ਨਾਲ ਖੜੇ ਭਰਾ ਸਾਰੇ
ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ।
ਹੌਸਲਾ ਹੌਸਲਾ ਕਰ ਵੀਰ।
ਜੇ ਪਾਈ ਉਹਨੇ ਤੇ ਕੱਟਣੀ ਵੀ ਉਹਨੇ ਆ। ਐਡੇ ਇੰਨਾ ਦਿਲ ਨਹੀਂ ਛੱਡਣਾ ਆਉਣ ਨੂੰ।
ਨਹੀਂ, ਆਪਾਂ ਏਦਾਂ ਹੌਸਲਾ ਰੱਖੀਦਾ, ਇਦਾਂ ਨਹੀਂ ਕੋਈ ਚੱਕਰ।
ਬ੍ਰਦਰ, ਭਰਾ ਖਲੋਤੇ ਨਾ ਸਾਰੇ, ਕੋਈ ਦਿੱਕਤ ਨਹੀਂ ਮੇਰਾ ਵੀਰ।
ਕੁਦਰਤ ਨੇ ਸਾਰਾ ਕੁਝ ਕੁਦਰਤ ਦੇ ਅਸੀਂ ਕੋਲ
ਜਿੱਥੇ ਕਿਸੇ ਚੀਜ਼ ਦੀ ਲੋੜ ਹੈ, ਸੇਵਾ ਦੀ ਲੋੜ ਹੈ, ਜੇ ਕਿਤੇ ਪਹੁੰਚਣ ਦੀ ਲੋੜ ਹੈ, ਮੇਰਾ ਵੀਰ ਹੁਕਮ ਕਰ ਇੱਕ ਵਾਰੀ।
ਜਿੰਨੇ ਜਿੰਨੇ ਜੋਗੇ ਕੇ ਆਵਾਜ਼ ਦੇ,
ਮੈਨੂੰ ਇਹ ਲੱਗਦਾ ਜਦੋਂ ਜਦੋਂ ਪੰਜਾਬੀ ਖੜ ਜਾਂਦੇ ਆ ਜੀ, ਜਦੋਂ ਸਾਡਾ ਇੱਕ ਵੱਡਾ ਪਰਿਵਾਰ ਖੜਾ ਹੋ ਜਾਂਦਾ ਸਾਡੇ ਨਾਲ।
ਲੁਧਿਆਣੇ ਵਾਲੇ ਆਪਾਂ ਯਾਰ,
ਹਾਂ, ਹੁਣ ਇਸ ਟਾਈਮ ਪਰਿਵਾਰ ਖੜਿਆ ਸਾਰੇ ਇੱਥੇ, ਟੈਨਸ਼ਨ ਨਾ ਲਓ ਭਰਾ।
ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ।
ਟੈਨਸ਼ਨ ਨਹੀਂ ਲੈਣੀ ਕਿਤੇ।
ਜੇ ਉਹ ਕੱਟ ਸਕਦਾ ਜਿਹਨੇ ਪਾਤੀ ਹੈ ਬਸ।
ਤਕੜੇ ਆ
ਆ ਕੱਟਣ ਵਾਸਤੇ ਖਲੋਤੇ ਨਾ।
ਬਸ।
ਇਹ ਜਜ਼ਬਾਤ।
ਇਹ ਸੱਚੀ ਗਰਾਊਂਡ ਤੇ ਆ ਕੇ ਔਖਾ ਜੀ ਕੰਮ ਇੱਥੇ। ਬਾਹਰ ਬੈਠ ਕੇ ਗੱਲਾਂ ਕਰਨੀਆਂ, ਨਿਊਜ਼ ਦੇਖ ਕੇ ਬੋਲਣਾ ਬਹੁਤ ਸੌਖਾ ਲੱਗਦਾ ਮੈਨੂੰ, ਵੀ ਜਿਵੇਂ ਲੋਕ ਉੱਥੇ ਬਾਹਰੋਂ ਬੈਠੇ ਬੋਲੀ ਜਾਂਦੇ ਨੇ, ਇੱਥੇ ਆ ਕੇ ਮਹਿਸੂਸ ਹੁੰਦਾ ਕਿ ਲੋਕਾਂ ਦਾ ਦਰਦ ਕੀ ਹੈ, ਇੱਥੇ ਲੋਕਾਂ ਨੂੰ ਤਕਲੀਫਾਂ ਕੀ ਨੇ।
ਔਰ ਮੈਨੂੰ ਲੱਗਦਾ ਜੇ ਗਰਦੌਰੀਆਂ ਹੋਣਗੀਆਂ, ਕਿੰਨਾ ਕੁ ਮੁਆਵਜ਼ਾ ਦੇ ਦੇਣਗੇ ਜਿਹੜਾ ਘਰਾਂ ਦਾ ਫਰਿੱਜਾਂ?
ਲਵਾਈ ਨਹੀਂ ਭਾਜੀ ਪੂਰੀ ਹੋ ਸਕਦੀ।
ਹਾਂਜੀ,
ਭਾਜੀ ਇਹ ਨਹੀਂ ਦੇ ਸਕਦੇ,
ਮੁਆਵਜ਼ਾ ਜੋ ਲਵਾਈ ਵੀ ਨਹੀਂ ਦੇ ਸਕਦੇ, ਉਹ
ਕੁਝ ਨਹੀਂ ਦੇ।
ਇਹ ਨਹੀਂ ਦੇ ਸਕਦੇ
ਕੁਦਰਤੀ ਆ, ਮਤਲਬ ਪੂਰਾ ਕਰ ਸਕਦੀ, ਕੋਈ ਬੰਦਾ ਨਹੀਂ ਪੂਰਾ ਕਰ ਸਕਦਾ, ਸਭ ਝੂਠ ਜੇ ਗੱਲਾਂ।
ਇਹ।
ਮੇਰਾ ਇੱਕ ਬ੍ਰਦਰ ਆ, ਮਤਲਬ ਰਿਲੇਸ਼ਨ ਚ ਫਾਰਮ ਕਰਦੇ ਸੀ, ਡੇਅਰੀ ਫਾਰਮਿੰਗ। ਤੁਸੀਂ ਹਿਸਾਬ ਲਾਓ ਵੀ ਕਿੰਨਾ ਬੰਦੇ ਦਾ ਹੌਸਲਾ ਹੋਊਗਾ। ਘੋਨੇ ਵਾਲੇ ਪਿੰਡ ਆ, ਇਦਾਂ ਤੁਸੀਂ ਆ, ਤੁਸੀਂ ਦੇ ਇਧਰਲੇ ਬੰਨੇ ਪਾਣੀ, ਇੱਧਰ ਫਾਰਮ ਆ, ਇੱਥੋਂ ਪਾਣੀ ਵੜਿਆ ਫਾਰਮ ਦੇ ਸਾਹਮਣੇ, ਗੱਡੀ ਉੱਚੇ ਥਾਂ ਤੇ ਚੜ੍ਹਨ ਲੱਗਾ, ਵਿੱਚੋਂ ਭੱਜ ਕੇ ਬਾਹਰ ਨਿਕਲਿਆ, ਪਾਣੀ ਵਿੱਚੋਂ ਦੀ ਲੰਘ ਗਿਆ। ਮਤਲਬ ਇਹੋ ਜਿਹੇ ਬੰਦੇ ਬੈਠੇ ਆ, ਬੜੀ ਬੜੀ ਮੁਸ਼ਕਲ 'ਚ ਬੰਦੇ ਫਸੇ ਭਾਜੀ। ਮਤਲਬ ਤੁਸੀਂ ਤੇ ਤੁਸੀਂ ਜਾ ਕੇ ਵੇਖੋ, ਇਦਾਂ ਦਾ ਵਾ ਵੀ ਖਾਣਾ ਉੱਥੇ ਪਹੁੰਚ ਰਿਹਾ ਵਾ, ਬੰਦੇ ਲੈਟਰਿੰਗ ਬਾਥਰੂਮ ਲਾਗੇ ਜਾਣ ਡੇ, ਖਾਣਾ ਪੀਣਾ ਉਹ ਤੇ ਮਤਲਬ ਕਿੱਦਾਂ 2-4 ਦਿਨ ਆ, ਬਹੁਤ ਜ਼ਿਆਦਾ ਤੰਗੀ ਜੇ। ਇਹ ਸ਼ੁਕਰ ਕਰੋ
ਤੁਸੀਂ
ਭਾਜੀ ਭਾਜੀ
ਮਹਾਰਾਜ।
40
ਸੋਚਣ ਵਾਲੀ ਗੱਲ ਹੈ, ਜਿਹੜੇ ਛੱਤਾਂ ਤੇ ਚੜੇ ਬੈਠੇ ਆ ਲੋਕ, ਜਿਵੇਂ ਹੁਣ ਰਾਸ਼ਨ ਵੀ ਪਹੁੰਚ ਰਿਹਾ, ਸੱਚੀ ਮੁੱਚੀ ਜਿਹੜੀ ਭਰਾ ਨੇ ਗੱਲ ਕਹੀ ਕਿ ਉਹ ਵਾਸ਼ਰੂਮ ਜਾਣਾ, ਫਰੈਸ਼ ਹੋਣ ਜਾਣਾ, ਕਿਵੇਂ ਜਾਂਦੇ ਹੋਣਗੇ, ਕਿਵੇਂ ਉੱਥੇ ਹੋਣਗੇ ਹਾਲਾਤ? ਆਪਾਂ ਘਰੇ ਬੈਠੇ ਸੱਚੀ ਗੱਲਾਂ ਕਰਦੇ ਹਾਂ।
ਪਰ ਇਹ ਬਾਈ ਆਪਾਂ ਇਹ ਕਹਿ ਦਿੰਦੇ ਆ ਕੋਈ 50 ਕਿੱਲੇ ਦੀ ਖੇਤੀ ਕਰਦਾ ਤਾਂ ਉਹ ਸੌਖਾ ਹੈ ਕਿਤੇ, ਪਰ ਤੁਸੀਂ ਕਿਹਾ ਕਿ 10 ਸਾਲ ਉੱਠਿਆ ਨਹੀਂ ਜਾਣਾ।
ਭਾਜੀ 15-20 ਸਾਲ, ਇੱਕ ਸਾਲ ਦੀ ਮਾਰ 15 ਸਾਲ।
ਸਰ, ਅੱਜ ਸਾਡੇ ਟਰੈਕਟਰਾਂ ਦੇ ਸਵਾਲ ਚੁੱਕਦੇ, ਇਹੋ ਟਰੈਕਟਰ ਆ ਜਿਹੜੇ ਉਹ ਸਿਰ ਤੱਕ ਰਾਸ਼ਨ ਪਹੁੰਚਾਉਣ ਡੇ ਆ।
ਹਾਂ,
ਕੋਈ ਹੈਲੀਕਾਪਟਰ ਕੰਮ ਨਹੀਂ ਆਇਆ, ਕੋਈ ਲੈ
ਭਾਜੀ ਜੇ ਟਰੈਕਟਰ ਨਾ ਹੁੰਦੇ, ਪਹਿਲੀ ਗੱਲ ਜਾਨ ਨਹੀਂ ਬਚਣੀ।
ਜਾਨ ਨਹੀਂ ਬਣੀ।
ਸਭ ਇਹਨਾਂ ਇੱਥੇ ਮਰਨੇ ਹੀ
ਇਹ ਟਰੈਕਟਰਾਂ ਕਰਕੇ ਸਾਡੀ
ਹਾਂ,
ਬਾਹਰ ਨਿਕਲਣਾ
ਜਾਨ।
ਟਰੈਕਟਰਾਂ ਕਰਕੇ ਆ। ਬਾਕੀ ਇਹ ਆ ਵੀ ਸਾਰੇ ਮਤਲਬ ਜਿੱਦਾਂ ਭਰਾ ਵਾ, ਸਾਰਿਆਂ ਦਾ ਹਮਲੇ ਨਾਲ ਹੀ ਗੱਲ ਬਣਨੀ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ।
ਨਹੀਂ ਕਰ ਸਕਦੇ।
ਹੁਣ ਮੇਰੇ ਬੰਦਿਆਂ ਨਾਲ ਭਾਵੇਂ ਉਹਨਾਂ ਦਾ ਪਰਿਵਾਰ ਮਗਰ ਮੈਨੂੰ ਨਹੀਂ ਪਤਾ ਵਿਚਾਰੇ, ਚਲੋ ਰੋਟੀ ਪਾਣੀ ਜਾਂਦਾ ਰਿਹਾ, ਉਹਨਾਂ ਮੇਰਾ ਨਹੀਂ ਉਹਨੇ ਦਿਨ ਖਹਿੜਾ ਛੱਡਿਆ, ਨਾਲ ਰਹੇ ਆ ਬਿਲਕੁਲ। ਠੀਕ ਹੈ ਤੇ ਨਹੀਂ ਇੱਥੇ ਗਰੀਬ ਵੀ ਹੋਣਾ ਫਸਿਆ ਤੇ ਅਮੀਰ ਵੀ ਹੋਣਾ ਫਸਿਆ। ਜੇ ਕਿਸੇ ਦਾ 50 ਕਿੱਲੇ ਉਹ 50, ਜੇ ਕਿਸੇ 10 ਹੈ ਤਾਂ ਉਹਦਾ 10 ਦਾ ਖਰਚਾ ਵਾ। ਹਰ ਇੱਕ ਬੰਦਾ ਫਸਿਆ ਭਾਜੀ।
ਕਿਉਂਕਿ ਸਰ ਜਿਵੇਂ ਆਪਾਂ ਹੁਣ ਗੱਲਾਂ ਕਰਦੇ
ਪਸ਼ੂਆਂ ਦੀ ਜ਼ਿਆਦਾ ਮੁਸ਼ਕਲ ਇਸ ਚੀਜ਼ 'ਚ ਆ ਵੀ ਅਚਾਰ ਖਰਾਬ ਹੋ ਜਾਂਦਾ ਵਾ, ਬੰਦਾ ਪਾ ਕਿੱਥੋਂ ਪਾਊਗਾ ਕਿੱਥੋਂ?
ਹਾਂ,
ਮਤਲਬ ਅੱਜ ਪੱਠੇ ਬੀਜਦੇ ਆ, 2 ਮਹੀਨਿਆਂ ਨੂੰ ਪੱਠੇ ਹੋਣਗੇ ਜਾ ਕੇ, ਕਿੱਦਾਂ ਕਰੂਗਾ ਕੰਮ?
ਔਰ 2 4 10 ਦਿਨਾਂ ਨੂੰ ਅਸੀਂ ਚਲੇ ਜਾਣਾ ਸਾਰਿਆਂ ਨੇ ਇੱਥੋਂ, ਤੁਸੀਂ ਵੀ, ਮੈਂ ਵੀ, ਸਾਰਿਆਂ ਨੇ ਚਲੇ ਜਾਣਾ।
ਉਹਦੀ ਲੋੜ ਹੈ।
ਜਿਹੜੀ ਉਦੋਂ ਬਾਅਦ ਇਹਨਾਂ ਦੇ ਮੁਸੀਬਤ ਹੈ ਉਹ ਹੈ।
ਪ੍ਰੋਬਲਮ ਤਾਂ ਉਦੋਂ ਸ਼ੁਰੂ ਹੋਣੀ ਹੈ ਜੀ।
ਭਾਜੀ ਪ੍ਰੋਬਲਮ ਉਦੋਂ ਸ਼ੁਰੂ ਹੋਣੀ ਆ, ਵਾਇਰਸ ਇਹੋ ਜਿਹੇ ਚੱਲਣੇ, ਪਸ਼ੂਆਂ ਨੂੰ ਪ੍ਰੋਬਲਮ ਆਉਣੀ ਆ, ਬੰਦਿਆਂ ਨੂੰ ਪ੍ਰੋਬਲਮ ਆਉਣੀ ਆ। ਇੰਨੀ ਗੰਦਗੀ ਕਿੱਥੇ ਜਾਏਗੀ?
ਦੁਬਾਰਾ ਵਾਹਨ ਤਿਆਰ ਕਰਨਾ ਕਿਹੜਾ ਸੌਖਾ ਹੈ।
ਭਾਜੀ, ਬਹੁਤ ਵੱਡਾ ਕੰਮ ਹੈ।
ਬਹੁਤ ਮਿਹਨਤ ਹੈ ਜੀ।
ਇੰਨੀ ਇੰਨੀ ਜ਼ਮੀਨ ਤੇ ਭਲ ਚੜ ਜਾਣੀ, ਉਹ ਨਹੀਂ ਜ਼ਮੀਨ ਸੈੱਟ ਹੁੰਦੀ।
ਘਰਾਂ 'ਚੋਂ ਹੀ ਗੰਦ ਕੱਢਣਾ ਨਹੀਂ ਜੀ ਸੌਖਾ ਤੇ ਬਾਹਰ 'ਚੋਂ ਗੰਦਾ ਕਰਨਾ।
ਪਰ ਤਕੜੇ ਰਹੋ ਬਾਈ, ਤੁਸੀਂ ਬਹੁਤ ਹੌਸਲੇ ਵਾਲੇ ਹੋ, ਤੁਹਾਡਾ ਇਲਾਕਾ ਬਹੁਤ ਹੌਸਲੇ ਵਾਲਾ ਹੈ। ਔਰ ਕਹਿਣਾ ਸੌਖਾ ਹੈ ਭਾਜੀ, ਇਹ ਕਹਿਣਾ ਬਹੁਤ ਸੌਖਾ ਹੈ, ਪਰ ਜਿਹਦੇ ਤੇ ਬੀਤ ਰਹੀ ਹੈ ਮੈਂ ਇਹ ਮਹਿਸੂਸ ਕਰ ਸਕਦਾ। ਆਪਣਾ 500 ਰੁਪਿਆ ਵੀ ਡਿੱਗ ਜੇ, ਆਪਾਂ ਲੱਭਦੇ ਫਿਰਦੇ ਹੁੰਦੇ ਆ ਵੀ 500 ਕਿੱਥੇ ਗਿਆ, ਤੇ ਜਿਹਦਾ ਸਾਰਾ ਕੁਝ ਹੀ ਤਬਾਹ ਹੋ ਜਾਣਾ ਬੰਦੇ ਦਾ।
ਮੈਨੂੰ ਕਿਵੇਂ ਕਰਾਂ, ਮੈਨੂੰ ਇੱਕ ਚੀਜ਼ ਹੋਰ ਵੀ ਲੱਗਦੀ ਹੈ ਜੀ, ਜਿਹੜੇ ਇਲਾਕਿਆਂ 'ਚ ਆਪਾਂ ਗੱਲ ਕਰਦੇ ਸੀ ਨਾ ਵੀ ਇੱਥੇ ਕੀ ਕੀ ਚੀਜ਼ਾਂ ਚਾਹੀਦੀਆਂ ਨੇ, ਜਿਵੇਂ ਰਾਸ਼ਨ ਦੀ ਗੱਲ ਕਰਦੇ ਸੀ, ਇੱਕ ਤਾਂ ਮੈਨੂੰ ਲੱਗਦਾ ਪਸ਼ੂਆਂ ਲਈ ਚਾਰਾ ਬਹੁਤ ਜ਼ਰੂਰੀ ਹੈ ਇੱਧਰ, ਔਰ ਸੈਕੰਡ ਜਿਹੜੇ ਇੱਧਰ ਟਰਾਲੀਆਂ ਟਰੈਕਟਰ ਲੈ ਕੇ ਜਾ ਰਹੇ ਨੇ ਉਹਨਾਂ ਲਈ ਜਿਹੜਾ ਨੇੜੇ ਕੋਈ ਵੀ ਪੰਪ ਹੈ, ਜਿਹੜੇ ਆਪਾਂ ਕਹਿੰਦੇ ਕਿ ਪੈਸੇ ਇੱਥੇ ਦੇਣੇ ਆ ਉੱਥੇ ਦੇਣੇ ਆ, ਉਹ ਪੰਪਾਂ ਨੂੰ ਦਿੱਤੇ ਜਾਣ ਕਿ ਤੁਸੀਂ ਡੀਜ਼ਲ ਨਾ ਇੱਥੋਂ ਬੰਦ ਹੋਣ ਦਿਓ।
ਔਰ ਜਿਹੜਾ ਹਾਂ ਡੀਜ਼ਲ ਪਾਓ, ਹਾਂ, ਔਰ ਬਾਅਦ ਚ ਵੀ ਡੀਜ਼ਲ ਦੀ ਬਹੁਤ ਲੋੜ ਰਹੂਗੀ, ਟਰੈਕਟਰਾਂ ਦੀ ਬੜੀ ਲੋੜ ਰਹੂਗੀ।
ਹਾਂ, ਬੜੀ ਲੋੜ ਪਊਗੀ ਜਿਨ੍ਹਾਂ ਨੇ ਜ਼ਮੀਨਾਂ ਵੀ ਸੈੱਟ ਹੋਣੀਆਂ।
ਬੱਚਾ ਛੋਟਾ ਹੈ, ਸਕੂਲ ਜਾਂਦਾ।
ਹਾਂਜੀ, 4 ਸਾਲ ਦਾ, ਨਰਸਰੀ 'ਚ ਆ। ਉਹਨੂੰ ਹੁਣ ਮਿਲਣ ਜਾ ਰਿਹਾ ਵਾਂ, 2 ਦਿਨ ਹੋ ਗਏ ਰੋਈ ਜਾਂਦਾ ਤੇ ਉਹਦੇ ਕਰਕੇ ਉਹਨੂੰ ਪਰੇਸ਼ਾਨੀ ਦਾ ਘਰ ਜਾਣਾ।
ਉਹ ਕਿੱਥੇ ਛੱਡਿਆ?
ਔਰ ਉਹ ਇੱਥੇ ਭੂਆ ਜੀ ਦਾ ਘਰ ਹੈ ਉੱਥੇ।
ਔਰ ਤੁਸੀਂ ਇਹ ਦੇਖੋ ਕਿ ਘਰ ਦੀਆਂ ਲੇਡੀਜ਼ ਨਾ ਭਾਜੀ ਨਿੱਕੀਆਂ ਨਿੱਕੀਆਂ ਚੀਜ਼ਾਂ ਸਾਰੀ ਜ਼ਿੰਦਗੀ ਲਾ ਕੇ ਬਣਾਉਂਦੀਆਂ। ਕੋਈ ਬੈੱਡ 'ਚ ਰੱਖੀ ਹੁੰਦੀ ਹੈ, ਕੋਈ ਅਲਮਾਰੀ 'ਚ, ਆਪਾਂ ਨੂੰ ਜੋ ਦੱਸਦੇ ਵੀ ਨਹੀਂ। ਗੋਇਲ ਸਾਹਿਬ, ਇਹ ਸੁਭਾਸ਼ ਗੋਇਲ ਜੀ ਵੀ ਆਏ ਨੇ। ਗੋਇਲ ਸਾਹਿਬ ਆਓ, ਇੱਧਰ ਆ ਜਾਓ। ਵੀਰ ਹੋਣਾ ਨਾਲ ਗੱਲ ਕਰ ਰਹੇ ਸੀ ਅਸੀਂ। 50 ਕਿੱਲੇ ਪੈਲੀ ਇਹਨਾਂ ਦੀ ਸਭ ਖਤਮ ਹੋ ਗਿਆ, ਘਰ ਸਭ ਕੁਝ, ਔਰ 50-60 ਲੱਖ ਦਾ ਵੀਰ ਦਾ ਨੁਕਸਾਨ ਹੈ, ਜਿਹੜਾ ਕਿ ਸਾਰੀ ਜ਼ਿੰਦਗੀ ਲਾ ਕੇ ਪੈਸਾ ਕਮਾਇਆ। ਘਰ 'ਚ ਤੇੜਾ, ਬੈੱਡਾਂ ਦੇ ਉੱਤੋਂ ਦੀ ਪਾਣੀ ਤੁਰਿਆ ਫਿਰਦਾ। ਤਕੜੇ ਰਹੋ ਵੀਰ, ਸਾਰੇ ਨਾਲ ਨੇ, ਇਹ ਸਾਰੇ ਲੋਕ ਨੇ ਜਿੰਨੇ ਜੋਗੇ, ਸਾਰਾ ਪੰਜਾਬ ਤੁਹਾਡੇ ਨਾਲ ਖੜਾ ਹੈ। ਹੌਸਲਾ ਨਹੀਂ ਛੱਡਣਾ ਮੇਰੇ ਵੀਰ, ਤਕੜੇ ਰਹਿਣਾ ਬਸ।
ਨਾਲੇ ਪੂਰਾ ਪੰਜਾਬ ਆ ਰਿਹਾ, ਪੂਰਾ ਪੰਜਾਬ ਆ ਰਿਹਾ, ਕੋਈ ਐਸੀ ਗੱਲ ਨਹੀਂ।
ਨਾਲ ਆ ਯਾਰ, ਸਾਰੇ ਨਾਲ ਆ।
ਔਰ ਅਸੀਂ ਵੀ ਜਾ ਕੇ ਪਲਾਨ ਕਰਨੇ ਨੇ, ਅਸੀਂ ਤਾਂ ਦੇਖਣ ਹੀ ਆਏ ਹਾਂ ਸਿਰਫ।
ਧੰਨਵਾਦ ਮੇਰੇ ਵੀਰ, ਧੰਨਵਾਦ।
ਦਿਲ ਨਹੀਂ ਛੱਡਣਾ, ਕੋਈ ਗੱਲ ਨਹੀਂ।
ਉਹ ਰੋਣਾ ਨਹੀਂ, ਤਕੜੇ ਹੋ ਗਏ ਬਾਈ ਮੇਰੇ, ਤਕੜੇ ਹੋ ਗਏ। ਆ ਵੀਰ ਆ ਇਹੋ ਜਿਹੇ ਯਾਰ ਦੋਸਤ ਆ ਤੁਹਾਡੇ।
ਇਹ ਭਰਾ ਵਾ ਆਪਣੇ ਸਾਰੇ, ਇਹ ਆਪਣੇ ਪਿੰਡ ਦੇ ਲਾਗੋਂ ਦੇ ਆ।
ਹਾਂ,
ਬੜੀ ਮਦਦ ਕੀਤੀ ਨਾ ਸਾਰਿਆਂ ਨੇ, ਸਾਰੇ ਇਲਾਕੇ ਨੇ ਮਦਦ ਕੀਤੀ ਸਾਡੀ। ਠੀਕ ਹੈ ਭਾਈ।
ਧੰਨਵਾਦ। ਕਿੰਨੀਆਂ ਕੁ ਕਹਾਣੀਆਂ ਦੱਸੀਏ, ਕਿੰਨੀ ਕੁ ਤੁਹਾਨੂੰ ਇਹ ਇਮੋਸ਼ਨ, ਇਹ ਜਜ਼ਬਾਤ ਦੱਸੀਏ ਜੀ।
ਪਿੰਡ ਦਾ ਹੀ ਵੀਰ ਹੈ, ਸਾਡਾ ਭਰਾ ਹੈ।
ਹਾਂ,
ਇਹਦਾ ਤੇ ਬਹੁਤ ਨੁਕਸਾਨ ਹੋ ਗਿਆ, ਸਾਨੂੰ ਤਾਂ ਰੋਣ ਆ ਰਿਹਾ ਵੀ ਇਹ ਭਰਾ ਕਿੱਥੋਂ ਉੱਠੇਗਾ। ਅੱਗੇ ਤਾਂ ਮਹਾ ਇਹ ਵੀਰ ਕਰਜ਼ੇ ਤੋਂ ਉੱਠਿਆ ਤੇ ਜ਼ਮੀਨ ਇਹਨੇ ਠੇਕੇ ਤੇ ਲਈ ਹੋਈ ਨਹਿਰ ਦੇ ਲਾਗੇ ਆ। ਜੋ ਚਾਰ ਹੈ, ਜੋ ਡੰਗਰ ਬੱਚਾ ਸਭ ਵੀਰ ਦਾ ਖਰਾਬ ਹੋ ਗਿਆ ਸਾਡਾ, ਤੇ ਫਿਰ ਵੀ ਇਹ ਵੀਰ ਸੇਵਾ ਕਰ ਰਿਹਾ ਹੈ।
ਪਰ ਮੱਕੜ ਸਾਹਿਬ, ਇੱਕ ਚੀਜ਼ ਜਜ਼ਬਾ ਵੇਖੋ, ਜਜ਼ਬਾ ਵੇਖੋ, ਜਜ਼ਬਾ ਫੇਰ ਵੀ ਸੇਵਾ ਦਾ, ਭਾਵੇਂ ਸਾਰਾ ਇੰਨਾ ਇੰਨਾ ਕੁਝ ਗਵਾ ਕੇ ਵੀ ਸਾਰਾ ਕੁਝ ਲਟਾ
ਸੇਵਾ ਕਰ ਰਿਹਾ। ਤੁਸੀਂ ਇਹ ਦੇਖੋ ਕਿ ਆਪਦਾ ਸਾਰਾ ਕੁਝ ਡੁੱਬ ਗਿਆ।
ਫਿਰ ਵੀ ਬੰਦਾ ਸੇਵਾ 'ਚ ਲੱਗਾ ਹੋਇਆ।
ਲਿਆ।
ਇਹ ਇੱਕ ਜਜ਼ਬਾ ਸਾਡੇ ਪੰਜਾਬੀਆਂ 'ਚ ਆ, ਹੋਣਾ ਵੀ ਚਾਹੀਦਾ ਔਰ ਇਹ ਤੋਂ ਲੋਕਾਂ ਨੂੰ ਸਿੱਖਣਾ ਚਾਹੀਦਾ ਕਿ ਅਗਰ ਇਸ ਭਰਾ ਦੀ, ਮੈਂ ਕਹਿੰਦਾ ਅਸੀਂ 13 ਕਰੋੜ ਪੰਜਾਬੀਆਂ 'ਚ ਇੱਕ ਇੱਕ ਰੁਪਈਆ ਵੀ ਪਾਤਾ ਤਾਂ 13 ਕਰੋੜ ਪਾ ਕੇ ਇਹਦੀ ਜ਼ਿੰਦਗੀ ਬਣ ਜਾਣੀ ਆ, ਇਸ ਪਿੰਡ ਦੀ ਜ਼ਿੰਦਗੀ ਬਣ ਜਾਣੀ ਆ।
ਇਹ ਮੈਂ ਕਿਹਾ ਜੀ ਉਹ ਇਸ ਚੀਜ਼ ਦੀ ਫਤਿਹ ਕੀ ਬੁਲਾ ਕੇ ਗਿਆ ਵੀ ਮੈਨੂੰ ਜਾਣ ਦਿਓ, ਮੈਂ ਸੇਵਾ ਕਰਨੀ ਅਗਲੇ ਪਾਸੇ ਜਾ ਕੇ।
ਮੈਂ ਜਾ ਕੇ ਸੇਵਾ ਕਰਨੀ ਹੈ।
ਵਾਹ,
ਜਜ਼ਬਾ ਵੇਖ ਲਓ, ਘਰ ਸਾਰਾ ਲੁਟਾ ਲਿਆ, 50-60 ਲੱਖ ਦਾ ਨੁਕਸਾਨ ਕੋਈ ਨਿੱਕੀ ਜੀ ਗੱਲ ਨਹੀਂ ਜਨਾਬ, ਕੋਈ ਸਾਰੀ ਜ਼ਿੰਦਗੀ ਲੱਗ ਜਾਂਦੀ ਆ।
ਨਹੀਂ ਹੈ, ਸਾਰੀ ਜ਼ਿੰਦਗੀ ਲੱਗ ਜਾਂਦੀ।
ਕੋਈ ਆਪਾਂ ਸਾਰੇ ਕਮਾਉਣ ਵਾਲੇ ਆ ਜਾਂ ਕਰਨ ਵਾਲੇ ਆ, ਪਰ ਇੱਕ ਚੀਜ਼ ਦਾ ਜਜ਼ਬਾ ਵੇਖੋ, ਫਿਰ ਉਹ ਫਤਿਹ ਕੀ ਬੁਲਾਇਆ ਗਿਆ, ਮੈਨੂੰ ਸੇਵਾ ਕਰਨ ਦੇ। ਇੱਕ ਸਿਰਫ ਨਾਲ ਇੱਕ ਦਿਲ 'ਚ ਚਾਹਤ ਹੈ ਬੱਚੇ ਨੂੰ ਮਿਲਣਾ। ਬੱਚਿਆਂ ਨੂੰ ਤਾਂ ਜਨਾਬ ਹਰ ਕੋਈ, ਚਲੋ ਮੇਰਾ ਵੀ ਮਨ ਥੋੜਾ ਜਿਹਾ ਭਾਵੁਕ ਹੋਣ ਡਿਆ ਇਸ ਚੀਜ਼ ਦੇ, ਬੱਚਿਆਂ ਤੋਂ
ਐਸੇ ਐਸੇ ਹਾਲਾਤਾਂ 'ਚ ਬੰਦਾ
ਮੰਨ ਲਓ
ਬਿਨਾਂ ਤੇ
ਇਦਾਂ ਨਹੀਂ ਬੋਲ ਸਕਦਾ।
ਸਰ, ਮੰਨ ਲਓ ਜੇ ਇਹਦੀ ਚੀਜ਼ ਕੋਈ ਲੋਨ ਤੇ ਸਰਕਾਰ ਇੱਕ ਕਿਸ਼ਤ ਵੀ ਨਹੀਂ ਛੱਡ ਸਕਦੀ।
ਕੁਝ ਵੀ ਨਹੀਂ ਰਹਿ ਸਕਦਾ।
ਕੋਵਿਡ ਡਾਊਨ ਸਰਕਾਰ ਨੇ ਕਿਸ਼ਤਾਂ ਲਈਆਂ ਏ, ਪਰ ਲੇਟ ਲਈਆਂ, ਲਈਆਂ ਜ਼ਰੂਰ ਵਿਆਜ ਸਮੇਤ, ਪਰ ਇੰਨੀ ਸਾਡੇ
ਕਰੋਨਾ 'ਚ ਨਹੀਂ ਸਰ ਛੱਡੀਆਂ, ਪੈਨਲਟੀਆਂ ਦਿੱਤੀਆਂ। ਹਾਂ
ਆਪਾਂ ਮੱਕੜ ਸਾਹਿਬ
ਮੰਤਰੀ ਸਾਹਿਬ ਦੀ ਹਿੰਮਤ ਨਹੀਂ ਹੈਗੀ ਵੀ ਕਹਿ ਦੇ ਅਸੀਂ ਨਾਲੇ ਹਲਕੇ 'ਚ ਵੀ ਜਿੰਨਾ ਲਾਉਣਾ ਮੈਂ, ਜਿੰਨੇ ਦਿਨ ਫਸਲ ਨਹੀਂ ਹੁੰਦੀ ਮੈਂ ਕਿਸ਼ਤਾਂ ਛੱਡ ਦਿੰਦੀ ਬੈਂਕ।
ਹਾਂ, ਕਿਸ ਤਰ੍ਹਾਂ ਚੱਲਦਾ।
ਇੰਨਾ ਦਿਲ ਕੱਢ ਸਕਦਾ ਕਿ ਗੁਰਦਾਸਪੁਰ ਕੱਲਾ ਹੈਲੀਕਾਪਟਰ ਛੱਡਣਾ, ਲੋਕਾਂ ਦੇ ਜਜ਼ਬਾਤ ਠੰਡੇ ਨਹੀਂ ਸਰ ਹੋਣੇ, ਠੀਕ ਹੈ ਨਾ?
ਆਪਾਂ ਉਹ ਤੁਹਾਡੀ ਪੁਰਾਣੀ ਗੱਲ ਉਹੀ ਕਹਿਣਗੇ ਵੀ ਅਸੀਂ ਤੁਹਾਨੂੰ ਥੋੜਾ ਟਾਈਮ ਲਈ ਰਾਹਤ ਦੇ ਦਿੰਦੇ ਹਾਂ।
ਥੱਲੇ ਰਾਹ ਦੇ ਦਿੰਦੇ ਆ।
ਹਾਂ।
ਸਿੱਖੀ ਸੰਸਥਾਵਾਂ ਨਾ ਨਾ ਹੋਣ ਜੀ, ਜਾਂ ਆਪਣੀਆਂ ਜਿੰਨੀਆਂ ਸੰਸਥਾਵਾਂ ਕੰਮ ਕਰੇ ਨਾ ਹੋਣ, ਤੇ ਇਹ ਇਲਾਕਾ ਕਦੇ ਵੀ ਨਹੀਂ ਬਚਣਾ।
ਗੋਇਲ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਸੀਂ ਬਾਬਾ ਦੀਪ ਸਿੰਘ ਜੀ ਦੇ ਰੋਜ਼ ਮੱਥਾ ਟੇਕਦੇ ਹੋ, ਇਹ ਇਲਾਕੇ ਤੇ ਇੰਨੀ ਕਿਰਪਾ ਹੈ, ਇਹ ਨਾਲ ਪਿੰਡ ਹੈ ਵੀਰ ਹੋਣਾ ਦਾ। ਇਹ ਹੁਣ ਹੜ੍ਹ ਆਏ ਚ ਵੀ ਇਹ ਕਹਿੰਦੇ ਸਾਡਾ ਪਿੰਡ ਅਸੀਂ ਚੁਪਹਿਰੇ ਤੇ ਜਾਣਾ ਤਾਂ ਜਾਣਾ ਹੀ ਜਾਣਾ ਹੈ ਅਸੀਂ, ਔਰ ਇਹਨਾਂ ਦੀ ਇੰਨੀ ਆਸਥਾ ਹੈ, ਤੁਸੀਂ ਦੇਖੋ
ਵਾਹ,
ਔਰ ਮੱਕੜ ਸਾਹਿਬ।
ਕਿ ਸਾਨੂੰ ਇਹ ਸ਼ਹੀਦਾਂ ਮੱਥਾ ਟੇਕਣ ਜਾਣਾ ਹੈ ਤੇ ਜਾਣਾ ਹੀ ਜਾਣਾ ਹੈ।
ਬਿਲਕੁਲ, ਬਾਬਾ ਜੀ ਦੀ ਵੈਸੇ ਹੀ ਬੜੀ ਕਿਰਪਾ। ਕੱਲ ਮੈਨੂੰ ਤਾਂ ਖੈਰ ਬਹੁਤਾ ਪਤਾ ਨਹੀਂ ਸੀ, ਮੈਂ ਜਦੋਂ ਸਵੇਰੇ ਸੁਲੱਖੀਆ ਸਾਹਿਬ ਦੀਪ ਸਿੰਘ ਗੁਰਦੁਆਰੇ ਗਿਆ, ਮੈਂ ਉੱਥੇ ਮੱਥਾ ਟੇਕਿਆ, ਨਤਮਸਤਕ ਹੋਇਆ, ਤਾਂ ਜਦੋਂ ਮੈਂ ਉੱਥੋਂ ਬਾਹਰ ਆਇਆ, ਮੈਂ ਉੱਥੇ ਅਰਦਾਸ ਕਰਾ ਕੇ ਆਇਆ ਵੀ ਜਿੰਨਾ ਵੀ ਹੜ੍ਹ ਪੀੜਤ ਇਲਾਕਾ ਹੈ ਬਾਬਾ ਜੀ ਉੱਥੇ ਖੰਡਾ ਘੁਮਾ ਦਿਓ ਆਪਣਾ ਤੇ ਸਾਰਿਆਂ ਨੂੰ ਰਾਹਤ ਮਿਲ ਜੇ। ਤੇ ਮੈਂ ਜਦੋਂ ਬਾਹਰ ਆ ਕੇ ਗੱਡੀ 'ਚ ਬੈਠਿਆ, ਮੈਂ ਆਪਣੇ ਨਾਲ ਦੇ ਸਾਥੀ ਨੂੰ ਕਹਿ ਰਿਹਾ ਵੀ ਕੋਈ ਟੀਮ ਲੱਭੋ ਯਾਰ, ਆਪਾਂ ਉੱਥੇ ਜਾ ਕੇ ਕੋਈ ਦੇਖ ਕੇ ਆਈਏ ਵੀ ਕੀ ਸੇਵਾ ਆਪਾਂ ਕਰ ਸਕਦੇ ਹਾਂ, ਕਿਉਂਕਿ ਪਹਿਲਾਂ ਤਾਂ ਪਤਾ ਹੀ ਨਹੀਂ, ਅੱਜ ਆਏ ਆ ਔਰ ਮੈਨੂੰ ਉਮੀਦ ਹੈ ਵੀ ਇੱਥੇ ਲੱਗਦਾ ਵੀ 2-3 ਮਹੀਨੇ ਲਾਉਣੇ ਪੈਣਗੇ ਔਰ ਜਾ ਕੇ ਅਸੀਂ ਵੀ ਆਪਣੀ ਜਿੰਨੀ ਵੀ ਕਮੇਟੀ ਆ ਗੱਲਬਾਤ ਕਰਾਂਗੇ ਔਰ ਸਰਕਾਰੀ ਦਰਬਾਰੇ ਵੀ ਬਾਬਾ ਜੀ ਦੀ ਬੜੀ ਕਿਰਪਾ, ਸਰਕਾਰ ਤੱਕ ਵੀ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਵੀ ਮੌਜੂਦਾ ਸਰਕਾਰ ਨੂੰ।
ਪਰ ਤੁਹਾਨੂੰ ਸਾਰਿਆਂ ਨੂੰ ਇਹ ਵੀ ਅਪੀਲ ਹੈ ਗੋਇਲ ਸਾਹਿਬ, ਤੁਹਾਨੂੰ ਵੀ, ਨਿੱਕੂ ਭਾਜੀ ਤੁਹਾਨੂੰ, ਜਿੰਨੀ ਪੰਜਾਬ ਦੀ ਬਾਕੀ ਇੰਡਸਟਰੀ ਹੈ, ਕਿ ਜਦੋਂ ਤੱਕ ਪਾਣੀ ਚੜਿਆ ਕੱਲਾ ਉਦੋਂ ਤੱਕ ਸਾਰ ਨਾ ਲਈਏ, ਜਦੋਂ ਪਾਣੀ ਲਹਿ ਗਿਆ, ਨਿਕਲ ਗਿਆ, ਉਦੋਂ ਬਾਅਦ ਇਹਨਾਂ ਦੇ ਹਾਲਾਤ ਆ ਕੇ ਜਾਣਨੇ ਸਾਡੇ ਲਈ ਲਾਜ਼ਮੀ ਨੇ।
ਉਹ ਤੋਂ ਜ਼ਰੂਰ ਮੱਕੜ ਸਾਹਿਬ, ਲੋੜ ਹੀ ਉਦੋਂ ਬਾਅਦ ਹੈ ਜਿਹੜੀ ਹੁਣ ਹੈ, ਹੁਣ ਤੇ ਸਾਰੇ ਆਪਦਾ ਆਪਦਾ ਆਉਣਗੇ, ਲੇਕਿਨ ਜਦੋਂ ਲੋਕੀ ਨਿਕਲ ਜਾਂਦੇ ਨੇ ਮੁਸੀਬਤ ਚੋਂ, ਉਦੋਂ ਫਿਰ ਕੋਈ ਸਾਰ ਲੈਣ ਵੀ ਨਹੀਂ ਆਉਂਦਾ, ਬਿਮਾਰੀਆਂ ਫੈਲਣਗੀਆਂ ਬਹੁਤ ਤਰ੍ਹਾਂ ਦੀਆਂ, ਉਹਦੇ ਵਾਸਤੇ ਮੈਡੀਕਲ ਹੈਲਥ ਦੀ ਬਹੁਤ ਲੋੜ ਹੈ, ਹੈਲਪ ਦੀ ਬਹੁਤ ਲੋੜ ਹੈ।
ਨਹੀਂ ਆਉਂਦਾ। ਬਹੁਤ ਧੰਨਵਾਦ। ਕੈਮਰਾ ਪਰਸਨ ਮਲਕੀਤ ਸਿੰਘ ਦੇ ਨਾਲ Simranjotsinghmakkar, SMTV Ajnala.